ਘਮਾਣਾ ਦੇ ਨੰਬਰ ਨੇ 31.5, ਮਹਿਮਦਵਾਲ ਦੇ ਨੰਬਰ ਨੇ 43। ਗੱਗੜ ਭਾਣੇ ਦਾ ਕਬੱਡੀ ਕੱਪ ਉੱਤਮ ਵੀਰ ਕਬੱਡੀ ਕਲੱਬ ਮਹਿਮਦਵਾਲ ਨੇ ਜਿੱਤ ਲਿਆ ਤੇ ਘਮਾਣਾ ਦੀ ਟੀਮ ਸੈਕੰਡ ਰਹੀ ਹੈ। ਬੈਸਟ ਖਿਡਾਰੀ।
ਸੰਦੀਪ ਜੀ ਲਿਆਓ ਉਧਰਲੀ ਸਾਈਡ ਕੈਮਰੇ ਦੇ ਮੂਹਰੇ। ਵਿਕਰਮ ਜੀ, ਹਜੇ ਕੁਝ ਰੌਲਾ, ਪਲੀਜ਼ ਕਲੀਅਰ ਕਰ ਲਿਓ, ਜਮਾ ਕਲੀਅਰ ਕਰਿਓ ਤੇ ਫੇਰ ਆਪਾਂ ਦੱਸਾਂਗੇ ਦੁਨੀਆ ਨੂੰ। ਭਾਈ ਉਹਨੇ ਚੜਾ ਲਿਆ ਵੱਡੇ ਰੋਡ ਤੇ। 24 25 ਕਬੱਡੀਆਂ ਤੇ 24 ਨੰਬਰ ਆ। ਅੱਜ ਦੇ ਮੇਲੇ ਦਾ ਬੈਸਟ ਰੇਡਰ ਤਰਸੇਮ ਸਿੰਘ ਭੰਡਾਲ ਦਾ ਪੋਤਾ ਖੀਰਾ ਮਾਲੀਆ ਹਰਮਨ ਬੁਲਟ ਬਣ ਗਿਆ। ਤਾੜੀਆਂ ਮਾਰ ਦਿਓ ਮੇਰੇ ਵੀਰੋ। 25 ਕਬੱਡੀਆਂ, 24 ਨੰਬਰ।
ਜੀ। ਬੱਲੇ ਨੇ ਵੀ ਸਿਰਾ ਲਾਇਆ ਲਵਲੀ।
ਲਓ ਸੁਣਿਓ ਭਾਈ, ਜਿਹੜੇ ਬੱਲੇ ਦੇ ਟੱਚ ਨੇ ਉਹਨੇ 13 ਟੱਚ ਤੇ 4 ਜੱਫੇ ਆ। ਮਹਿੰਦ ਵਾਲੀਏ ਲਵਲੀ ਦੇ ਟੱਚ 10 ਤੇ ਜੱਫੇ 5। ਅੱਜ ਦੇ ਮੇਲੇ ਦਾ 10 ਟੱਚ ਲੈ ਕੇ 5 ਜੱਫੇ ਲਾ ਕੇ ਮਹਿੰਦ ਵਾਲੀਆ ਲਵਲੀ ਬੈਸਟ ਜਾਫੀ ਬਣ ਗਿਆ ਤੇ 25 ਕਬੱਡੀਆਂ ਪਾ ਕੇ 24 ਨੰਬਰ। ਆ ਕਰ ਲਓ ਕਲੀਅਰ ਜੀ, ਜੋ ਅਨੂ ਨੇ ਬੁਲਾਇਆ ਮੈਂ ਉਹ ਬੋਲਤਾ। 25 ਕਬੱਡੀਆਂ, 24 ਨੰਬਰ, ਹਰਮਨ ਬੁਲਟ ਖੀਰਾਲੀਆ ਬੈਸਟ ਰੇਡਰ ਹੈ ਤੇ ਬਾਕੀ ਜਾਫੀਆਂ ਨੇ ਸਾਡੇ ਵੀਰ।